ਹੈਲੋ ਫਰੈਂਡਸ, ਮੈਂ ਤੁਹਾਡੇ ਨਾਲ ਪਟਿਆਲਾ ਰਿਆਸਤ ਦੇ ਨਾਲ ਜੁੜੀਆਂ ਕੁਛ ਕੁ ਗੱਲਾਂ ਨੇਗੀਆਂ ਜਿਹੜੀਆਂ ਉਹ ਸਾਂਝੀਆਂ ਕਰਦਾ। ਕਹਿੰਦੇ ਪਟਿਆਲਾ ਰਿਆਸਤ ਦੇ ਜਿਹੜੇ ਰਾਜੇ ਮਹਾਰਾਜੇ ਸੀਗੇ, ਉਹਨਾਂ ਨੇ ਆਪਦਾ ਜੀਵਨ ਹੈਗਾ ਜਿਹੜਾ ਟਾਈਮ ਹੈਗਾ, ਉਹ ਹਮੇਸ਼ਾ ਐਸ਼ ਪ੍ਰਸਤੀ ਵਾਲਾ ਰੱਖਿਆ ਸੀ। ਉਹ ਗੱਲ ਅਲੱਗ ਹੈਗੀ ਕਿ ਬਾਅਦ ਦੇ ਵਿੱਚ ਉਹਨਾਂ ਨਾਲ ਧੱਕਾ ਕੀਤਾ ਅੰਗਰੇਜ਼ ਸਰਕਾਰ ਨੇ, ਪਰ ਫਿਰ ਵੀ ਜਿੰਨਾ ਜੀਵਨ ਉਹਨਾਂ ਨੇ ਜਿਉਇਆ, ਉਹ ਐਸ਼ ਪ੍ਰਸਤੀ ਦੇ ਵਿੱਚ ਹੀ ਜਿਉਇਆ। ਜਿਵੇਂ ਕਿ ਮਹਾਰਾਜਾ ਭੁਪਿੰਦਰ ਸਿੰਘ ਸੀਗਾ, ਉਸ ਦੀਆਂ 10 ਰਾਣੀਆਂ ਸੀ ਤੇ 350 ਉਪਰਾਣੀਆਂ ਸੀਗੀਆਂ, ਤੇ ਉਹਦੇ 3 ਦਿਨਾਂ ਦੇ ਖਾਣੇ ਦਾ ਖਰਚਾ 50,000 ਰੁਪਏ ਤੋਂ ਉੱਪਰ ਸੀਗਾ। ਕਹਿੰਦੇ ਉਹਨੂੰ ਇੱਕ ਖਾਸ ਕਿਸਮ ਦਾ ਜਿਹੜਾ ਪੰਛੀ ਸੀਗਾ, ਜਿਹੜਾ ਰੂਸ ਦੀ ਕੜਾਕੇ ਦੀ ਠੰਡ ਦੇ ਵਿੱਚ ਮਿਲਦਾ, ਉਹਦਾ ਦਿਮਾਗ ਖਵਾਇਆ ਜਾਂਦਾ ਸੀਗਾ। ਤੇ ਉਸ ਤੋਂ ਬਾਅਦ ਪਟਿਆਲਾ ਰਿਆਸਤ ਦੇ ਉਦਮ ਸਦਕਾ, ਯਾਨੀ ਕਿ ਪਟਿਆਲਾ ਰਿਆਸਤ ਨੇ ਜੇ ਉਹ 'ਤੇ ਜ਼ੋਰ ਲਾਇਆ, ਭਾਰਤ ਦਾ ਜਿਹੜਾ BCCI cricket board ਹੈਗਾ, ਉਹ ਵੀ ਇਹਨਾਂ ਦੁਆਰਾ ਅੰਗਰੇਜ਼ਾਂ ਨਾਲ ਮਿਲ ਕੇ ਬਣਾਇਆ ਗਿਆ ਸੀਗਾ। ਤੇ ਮਹਾਰਾਜਾ ਭੁਪਿੰਦਰ ਸਿੰਘ ਦੀ ਕਹਿੰਦੇ ਪਰਸਨੈਲਿਟੀ ਇਹੋ ਜਿਹੀ ਸੀਗੀ, ਜਿਵੇਂ ਹਿਟਲਰ ਸੀਗਾ ਜੋ ਅੰਗਰੇਜ਼ਾਂ ਦਾ ਕੱਟੜ ਦੁਸ਼ਮਣ ਸੀਗਾ, ਤੇ ਮਹਾਰਾਜੇ ਦੀ ਉਸ ਟਾਈਮ ਅੰਗਰੇਜ਼ਾਂ ਨਾਲ ਮਿੱਤਰਤਾ ਸੀ, ਪਰ ਫੇਰ ਵੀ ਹਿਟਲਰ ਨੇ ਕਹਿੰਦੇ ਇੱਕ ਕਾਰ ਸੀਗੀ ਜਿਹੜੀ ਉਹ ਮਹਾਰਾਜੇ ਨੂੰ ਗਿਫਟ ਕੀਤੀ ਸੀਗੀ। ਤੇ ਮਹਾਰਾਜਾ ਭੁਪਿੰਦਰ ਸਿੰਘ ਦਾ ਬੇਟਾ ਸੀਗਾ ਜੋ ਯਾਦਵਿੰਦਰ ਸਿੰਘ, ਉਹ ਇੱਕ ਖਾਸ ਕਿਸਮ ਦੇ ਬਿਸਕਟ ਖਾਂਦਾ ਸੀਗਾ, ਜਿਹੜੇ ਇੱਕ ਮੰਥ ਦੇ ਵਿੱਚ ਲੰਡਨ ਤੋਂ ਦੋ ਵਾਰ ਡਿਲੀਵਰ ਹੁੰਦੇ ਸੀਗੇ। ਇਹ ਸੀਗੀਆਂ ਪਟਿਆਲਾ ਰਿਆਸਤ ਦੇ ਨਾਲ ਜੁੜੀਆਂ ਕੁਛ ਕੁ ਗੱਲਾਂ, ਤੇ ਹੋਰ ਜਾਣਕਾਰੀ ਦੇ ਲਈ ਪੇਜ ਨੂੰ ਫੋਲੋ ਕਰੋ, ਵੀਡੀਓ ਤੇ ਕਮੈਂਟ ਕਰੋ ਤੇ ਸ਼ੇਅਰ ਕਰੋ, ਲਾਈਕ ਕਰਨਾ ਨਾ ਭੁੱਲਣਾ। Thank you so much.